ਪਾਰਸਲ ਵਾਲੀ ਗੱਡੀ ਜਿਹੜੀ ਕੀ ਹੈ ਜ- ਜਲੰਧਰ ਬਾਈਪਾਸ ਤੋਂ ਲੰਘ ਰਹੀ ਸੀ, ਬਸਤੀ ਵੱਲੋਂ ਲੰਘ ਰਹੀ ਸੀ ਤੇ ਉਸ ਨੂੰ ਅਚਾਨਕ ਅੱਗ ਲੱਗ ਰਹੀ ਹੈ। ਅੱਗ ਕਿੱਦਾਂ ਲੱਗੀ?
ਇਹ ਚੱਲਦੀ ਗੱਡੀ 'ਚ ਲੱਗ ਗਈ ਜੀ, ਅਚਾਨਕ ਲੱਗ ਗਈ ਅੱਗ, ਹੋਰ ਤਾਂ ਕੋਈ ਗੱਲ ਨਹੀਂ, ਵੱਡੀ ਗੱਲ ਨਹੀਂ ਹੈਗੀ। ਹਾਂਜੀ।
ਭਾਈ, ਇਹ 'ਚ ਸੀਗਾ ਕੀ ਇਹ 'ਚ?
ਇਹ ਤੇ ਡਿਲੀਵਰੀ ਦਾ ਮਾਲ ਚੱਕ ਦਿੰਦੇ ਅਸੀਂ ਜੀ, ਹੋਰ ਨਹੀਂ ਕੋਈ ਗੱਲ ਹੈਗਾ, ਕੱਪੜਾ ਲੀੜਾ ਸੀਗਾ ਜੀ।
ਕਾਰਨ ਕੋਈ ਮਕੈਨਿਕ ਫਾਲਟ ਹੀ ਲੱਗਦਾ ਦੱਸ ਰਹੇ ਆ, ਕਹਿੰਦੇ ਆ ਅਚਾਨਕ ਅੱਗ ਲੱਗ ਗਈ ਆ, ਪਾਣੀ ਲੈਣ ਗਏ ਜਾਨੂੰ ਅੱਗ ਵੱਧ ਗਈ ਆ, ਇੰਜਣ ਦੇ ਕੋਲ ਲੱਗ ਅੱਗ ਲੱਗੀ ਸੀ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਦੇਰ ਰਾਤ ਇੱਕ ਚਲਦੀ ਗੱਡੀ ਨੂੰ ਲੱਗੀ ਭਿਅੰਕਰ ਅੱਗ। ਤਸਵੀਰਾਂ ਨੇ ਅ, ਇਹ ਗੱਡੀ ਦੀਆਂ, ਜਿੱਥੇ ਕਿ ਇੱਕ ਡਿਲੀਵਰੀ ਪਾਰਸਲ ਜਿਹੜਾ ਕੀ ਹੈ ਜਾ ਰਿਹਾ ਸੀਗਾ ਆਪਣੀ ਮੰਜ਼ਿਲ ਆਪਣੇ ਉੱਤੇ ਸ਼ੋਰੂਮ ਨੂੰ, ਸ਼ੋਰੂਮ ਦੇ ਵਿੱਚ ਮਾਲ ਛੱਡਣ ਦੇ ਲਈ, ਤੇ ਉਸ ਨੂੰ ਜਿਹੜੇ ਕਿ ਅਚਾਨਕ ਅੱਗ ਲੱਗਦੀ ਹੈ, ਭਿਅੰਕਰ ਅੱਗ ਲੱਗਦੀ ਹੈ। ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ, ਲੱਖਾਂ ਦਾ ਮਾਲ ਜਲ ਕੇ ਜਲ ਕੇ ਜਿਹੜਾ ਕੀ ਹੈ ਸਵਾਹ ਹੋ ਗਿਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ ਕਿ ਇੱਕ ਪਾਰਸਲ ਵਾਲੀ ਗੱਡੀ ਜਿਹੜੀ ਕੀ ਹੈ ਜ- ਜਲੰਧਰ ਬਾਈਪਾਸ ਤੋਂ ਲੰਘ ਰਹੀ ਸੀ, ਬਸਤੀ ਵੱਲੋਂ ਲੰਘ ਰਹੀ ਸੀ ਤੇ ਉਸ ਨੂੰ ਅਚਾਨਕ ਅੱਗ ਲੱਗ ਰਹੀ ਹੈ। ਕੁਝ ਕਾਰਨਾਂ, ਨਿੱਜੀ ਕਾਰਨਾਂ ਕਰਕੇ ਦੇ ਤੇ ਅ, ਸਾਰਾ ਸਮਾਨ ਜਿਹੜਾ ਕੀ ਹੈ ਸੜ ਕੇ ਸਵਾਹ ਹੋ ਜਾਂਦਾ, ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਵੈ। ਹਾਲਾਂਕਿ ਜਾਨੀ ਨੁਕਸਾਨ ਇਹ 'ਚ ਕਿਸੇ ਦਾ ਨਹੀਂ ਹੋਇਆ ਵੈ, ਕਿਉਂਕਿ ਡਰਾਈਵਰ ਦੀ ਜਾਨ ਬਚ ਗਈ ਹੈ ਤੇ ਕੰਡਕਟਰ ਦੀ ਜਿਹੜੀ ਕੀ ਹੈ ਜਾਨ ਬਚ ਗਈ ਹੈ। ਡਰਾਈਵਰ ਜਿਹੜਾ ਕੀ ਹੈ ਇੱਕਦਮ ਬਾਰੀ ਖੋਲ ਕੇ ਬਾਹਰ ਚਲਾ ਗਿਆ ਸੀ, ਅੱਗ ਬੁਝਾਉਣ ਨੂੰ ਗਿਆ ਸੀ, ਇੱਕਦਮ ਜਿਹੜੀ ਕੀ ਅੱਗ ਨੇ ਅ, ਅ, ਅੱਗ ਅ, ਧਾਰਨ ਇੰਨਾ ਕੁ ਅ, ਗਹਿਰਾ ਰੂਪ ਧਾਰਨ ਕਰ ਲੈਂਦੀ ਹੈ ਕਿ ਪੂਰੀ ਗੱਡੀ ਜਲ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੈਟਰੋਲਿੰਗ ਟਾਈਮ ਐਨਐਚਆਈ ਦੇ ਐਨਐਚਆਈ ਨੈਸ਼ਨਲ ਹਾਈਵੇ ਦੀ ਪੈਟਰੋਲਿੰਗ ਜਿਹੜੀ ਕਿ ਇੱਥੇ ਗਸ਼ਤ ਕਰ ਰਹੀ ਸੀ ਤੇ ਉਸ ਤੋਂ ਦੌਰਾਨ ਜਿਹੜੇ ਕਿ ਫਾਇਰ ਬ੍ਰਿਗੇਡ ਨੂੰ ਇਤਲਾਹ ਦਿੱਤੀ ਗਈ। ਫਾਇਰ ਬ੍ਰਿਗੇਡ ਇਤਲਾਹ ਤੋਂ ਮੌਕੇ ਤੇ ਪਹੁੰਚੀ ਤੇ ਉਸ ਤੋਂ ਬਾਅਦ ਅੱਗ ਨੂੰ ਕਾਬੂ ਪਾਇਆ ਗਿਆ। ਹਾਲਾਂਕਿ ਹੁਣ ਇਸ ਜਿਹੜੇ ਕਿ ਕੋ- ਜਿਹੜੇ ਸੁਪਰਵਾਈਜ਼ਰ ਮੈਨੇਜਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂ ਕਾਰਨ ਲੱਗੀ, ਕੀ ਕਾਰਨ ਸੀਗਾ ਐਸਾ ਅੱਗ ਲੱਗਣ ਦਾ। ਹਾਂ, ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਆ ਜੀ।
ਅੱਛਾ ਜੀ। ਬਾਈ ਜੀ, ਇਹ ਗੱਡੀ ਕਿਹਦੀ ਹੈ ਤੁਹਾਡੀ?
ਇਹ ਡਿਲੀਵਰੀ ਦੀ ਗੱਡੀ ਹੈ ਜੀ ਸਾਡੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਬਾਈ ਜੀ ਅੱਗ ਕਿੱਦਾਂ ਲੱਗੀ ਬ- ਬਾਈ?
ਇਹ ਚੱਲਦੀ ਗੱਡੀ 'ਚ ਲੱਗ ਗਈ ਜੀ, ਅਚਾਨਕ ਲੱਗ ਗਈ ਅੱਗ, ਹੋਰ ਤਾਂ ਕੋਈ ਗੱਲ ਨਹੀਂ, ਵੱਡੀ ਗੱਲ ਨਹੀਂ ਹੈਗੀ।
ਅੱਛਾ, ਚੱਲਦੀ ਗੱਡੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਭਾਈ ਇਹ 'ਚ ਸੀਗਾ ਕੀ ਇਹ 'ਚ?
ਇਹ ਤੇ ਡਿਲੀਵਰੀ ਦਾ ਮਾਲ ਚੱਕ ਦਿੰਦੇ ਅਸੀਂ ਜੀ, ਹੋਰ ਨਹੀਂ ਕੋਈ ਗੱਲ ਹੈਗਾ, ਕੱਪੜਾ ਲੀੜਾ ਸੀਗਾ ਜੀ।
ਅੱਛਾ ਜੀ। ਤੇ ਭਾਜੀ ਸ਼ਾਰਟ ਸਰਕਟ ਨਾਲ ਕਿੱਦਾਂ ਅੱਗ ਲੱਗੀ, ਕਿੱਦਾਂ ਲੱਗੀ ਹੈ?
ਹਾਂਜੀ ਹਾਂਜੀ। ਨਹੀਂ, ਅਚਾਨਕ ਅੱਗ ਲੱਗ ਗਈ ਜੀ।
ਅਚਾਨਕ ਅੱਗ ਲੱਗੀ। ਇਹ ਕਿੱਥੋਂ ਆ ਰਹੀ ਸੀ ਗੱਡੀ, ਕਿੱਥੋਂ ਜਾ ਰਹੀ ਸੀਗੀ?
ਅਸੀਂ ਇੱਥੇ ਨੋਕਲੀ ਚੱਲ ਰਹੇ ਹਾਂ ਲੁਧਿਆਣੇ ਤੋਂ ਜੀ, ਉਹਦੇ ਕਰਕੇ ਲੱਗ ਗਈ।
ਅੱਛਾ, ਤੇ ਕਿੱਥੇ ਹੈ ਤੁਹਾਡਾ ਸਟੋਰ?
ਹਾਂਜੀ।
ਸਟੋਰ ਕਿੱਥੇ ਕਰਕੇ ਹੈਗਾ?
ਚੌਂਕ ਸਾਡਾ ਸਾਹਨੇ ਵਾਲਾ ਜੀ।
ਅੱਛਾ, ਸਾਹਨੇਵਾਲ।
ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਨੁਕਸਾਨ ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਹ ਦੇਖ ਲਓ ਤੁਹਾਡੇ ਮੂਹਰੇ ਹੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਭਾਜੀ ਇਹ ਸਮਾਨ ਕਾਹਦਾ ਵਿੱਚ ਸੀਗਾ ਇਹ 'ਚ?
ਕੱਪੜਾ ਜਿਹੜਾ ਜੀ ਡਿਲੀਵਰੀ ਵਾਲਾ।
ਅੱਛਾ, ਡਿਲੀਵਰੀ ਆ Amazon Flipkart ਵਾਲੇ ਸੀ, ਪਾਰਸਲ ਵਾਲੇ ਕਹਿ ਰਹੇ ਸੀਗੇ।
ਹਾਂਜੀ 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 ਹਾਂਜੀ।
ਠੀਕ, ਕਿੰਨੇ ਕੁ ਨੁਕਸਾਨ ਹੋ ਗਿਆ ਫਿਰ ਵੀ, ਲੱਖਾਂ ਦਾ ਜਾਂ ਹਜ਼ਾਰਾਂ ਦਾ?
ਹਾਂ ਹਾਂਜੀ, ਲੱਖਾਂ ਦਾ ਹੀ ਹੋ ਗਿਆ, ਹਜ਼ਾਰਾਂ ਦਾ ਹਜ਼ਾਰਾਂ ਦਾ ਹੋਇਆ ਜੀ।
ਠੀਕ ਹੈ ਜੀ। ਭਾਜੀ ਕੀ ਨਾਮ ਹੈ ਤੁਹਾਡਾ?
ਦਲਜਿੰਦਰ ਸਿੰਘ ਜੀ।
ਅਹ ਰਜਿੰਦਰ ਜੀ, ਅਹ, ਕੀ ਇਹ ਆਟੋ ਨੂੰ ਅੱਗ, ਕੀ ਕਾਰਨ ਕੀ ਇਹਦਾ?
ਕਾਰਨ ਕੋਈ ਮਕੈਨਿਕ ਫਾਲਟ ਹੀ ਲੱਗਦਾ ਦੱਸ ਰਹੇ ਆ, ਕਹਿੰਦੇ ਆ ਅਚਾਨਕ ਅੱਗ ਲੱਗ ਗਈ ਆ, ਪਾਣੀ ਲੈਣ ਗਏ ਜਾਨੂੰ ਅੱਗ ਵੱਧ ਗਈ ਆ, ਇੰਜਣ ਦੇ ਕੋਲ ਲੱਗ ਅੱਗ ਲੱਗੀ ਸੀਗੀ।
ਅੱਛਾ ਅੱਛਾ, ਤੇ ਤੁਹਾਨੂੰ ਇਤਲਾਹ ਮਿਲੀ ਕਿਦੋਂ?
ਹਾਂਜੀ ਹਾਂਜੀ। ਨਹੀਂ, ਅਸੀਂ ਤਾਂ ਪੈਟਰੋਲਿੰਗ ਦੌਰਾਨ ਦੇਖਿਆ ਜੀ।
ਪੈਟਰੋਲਿੰਗ ਦੌਰਾਨ।
ਹਾਂਜੀ।
ਸਰ, ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਉਹ ਪਤਾ ਨਹੀਂ, ਹੋ ਸਕਦਾ ਇਹ ਤਕਰੀਬਨ ਘੰਟਾ ਦੋ ਘੰਟੇ ਪਹਿਲੇ ਦੀ ਹੋ ਸਕਦੇ ਆ।
ਅੱਛਾ ਜੀ।
ਹਾਂਜੀ, ਜਦੋਂ ਸਾਡੀ ਡਿਊਟੀ ਸਟਾਰਟ ਹੁੰਦੀ, ਅਸੀਂ ਡਿਊਟੀ ਸਟਾਰਟ ਟੂਲ ਤੋਂ ਤੁਰੇ ਆ, ਪੈਟਰੋਲਿੰਗ ਦੌਰਾਨ ਦੇਖਿਆ ਤਾਂ ਇੱਥੇ ਗੱਡੀ ਖੜੀ ਸੀ, ਤਾਂ ਕਰਕੇ ਇਹਨਾਂ ਨੂੰ ਇਹਨਾਂ ਕੋਲ ਰੁਕੇ।
ਅੱਛਾ ਜੀ। ਸਰ ਸਰ ਕੋਈ ਜ਼ਖਮੀ ਵਗੈਰਾ ਕੋਈ ਇੱਦਾਂ ਹਾਦਸਾ ਤਾਂ ਨਹੀਂ ਹੋਇਆ ਜੀ?
ਨਹੀਂ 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 ਨਹੀਂ, ਕੋਈ ਨਹੀਂ ਨਹੀਂ ਕੋਈ ਇੰਜਣ ਨਹੀਂ, ਕੋਈ ਸੀਰੀਅਸ ਮਾਮਲਾ ਨਹੀਂ ਹੈ।
ਕੋਈ ਨਹੀਂ ਹੋਇਆ। ਸਰ, ਇਹ ਗੱਡੀ ਖੜੀ ਹੈ, ਚਲਦੀ ਨੂੰ ਅੱਗ ਲੱਗੀ ਹੈ?
ਨਹੀਂ ਨਹੀਂ, ਚੱਲਦੀ ਨੂੰ ਕਹਿੰਦੇ ਪਹਿਲਾਂ ਇੰਜਣ ਦੇ ਅੱਗ ਲੱਗੀ, ਉਹਨਾਂ ਰੋਕੀ, ਪਾਣੀ ਲੈਣ ਗਏ, ਜਾਨੂੰ ਅੱਗ ਵੱਧ ਗਈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕੋਈ ਨੁਕਸਾਨ ਵੀ ਹੋਇਆ ਜੀ?
ਨੁਕਸਾਨ ਬਾਰੇ ਆ ਤਾਂ ਮਾਲ ਦਾ ਨੁਕਸਾਨ ਆ, ਤਾਂ ਗੱਡੀ ਦਾ ਨੁਕਸਾਨ, ਵੈਸੇ ਕੋਈ ਮਾਲੀ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ
ਇਹ ਘਟਨਾ ਕਿੰਨੇ ਵਜੇ ਦੀ ਜਾਪਦੀ ਵੈਸੇ? ਤੁਸੀਂ ਕਿੰਨੇ ਵਜੇ ਤੇ ਤੁਹਾਨੂੰ ਸੂਚਨਾ ਦਿੱਤੀ ਇਹਨਾਂ ਨੂੰ ਕਿੰਨੇ ਵਜੇ ਲੱਗੀ ਅੱਗ?
ਨਹੀਂ ਤਕਨਾ ਨਹੀਂ ਹੋ ਸਕਦਾ, ਦੋ ਘੰਟੇ ਪਹਿਲਾਂ ਦੀ ਹੋ ਸਕਦਾ।
ਦੋ ਘੰਟੇ ਪਹਿਲਾਂ।
ਹਾਂ ਯਾਰ।
ਤੇ ਸਰ, ਅ, ਕਿਹੜੀ ਅ, ਕਿਹੜੀ ਪੈਟਰੋਲਿੰਗ ਗੱਡੀ ਹੈ ਤੁਹਾਡੀ?
ਇਹ ਸਾਡੀ ਹਾਈਵੇ ਪੈਟਰੋਲਿੰਗ ਆ, ਨੈਸ਼ਨਲ ਹਾਈਵੇ ਚੁਤਾਲੀ।
ਹਾਂਜੀ, ਨੈਸ਼ਨਲ ਹਾਈਵੇ ਪੈਟਰੋਲ।
ਹਾਂ ਹਾਂ।
ਕਾਰਨ ਤੁਸੀਂ ਸੁਣਿਆ ਕਿ ਇੱਕ ਸ਼ਾਰਟ ਸਰਕਟ ਦੇ ਨਾਲ ਕਿਹੜਾ ਕੀ ਆ ਅੱਗ ਲੱਗਦੀ ਹੈ। ਪੈਟਰੋਲਿੰਗ ਐਨਐਚਆਈ ਦੇ ਅਧਿਕਾਰੀਆਂ ਨਾਲ, ਅ, ਅ, ਕਰਮਚਾਰੀਆਂ ਨਾਲ ਵੀ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਅ, ਸਾਨੂੰ ਕਿਸੇ ਕਾਲ ਆਈ ਸੀ ਕਿ ਇਨਫੋਰਮੇਸ਼ਨ ਆਈ ਸੀ, ਮੌਕੇ ਤੇ ਪਹੁੰਚੇ, ਉਸ ਤੋਂ ਬਾਅਦ ਜਿਹੜੀ ਕਿ ਅੱਗ ਨੂੰ ਆਪਣੇ ਕੰਟਰੋਲ 'ਚ ਕੀਤਾ। ਤੇ ਹੁਣ ਇੱਥੇ ਬਸਤੀ ਜੋ ਬਸਤੀ ਜੋਧੇਵਾਲ ਕੋਲੋਂ ਜਿਹੜੀ ਕਿ ਭਿਅੰਕਰ ਅੱਗ ਲੱਗੀ ਇੱਕ ਪਾਰਸਲ ਵਾਲੇ ਅ, ਟਰੱਕ ਨੂੰ ਤੇ ਬੜੀ ਭਿਅੰਕਰ ਅੱਗ ਲੱਗੀ ਹੈ, ਲੱਖਾਂ ਸਮਾਨ ਜਲ ਕੇ ਜਿਹੜਾ ਸੁਆਹ ਹੋ ਗਿਆ। ਹੋਰ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ Ludhiana Live ਦੇ ਨਾਲ। ਜੂਮ ਰਿਪੋਰਟ, ਧੰਨਵਾਦ।